ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਜੀ ਦੋ ਟਰਾਲੀਆਂ ਸੇਲ ਵਾਸਤੇ, ਸਿੰਪਲ ਟਰਾਲੀਆਂ ਹੀ ਬਿਨਾਂ jack ਤੋਂ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ, ਆਪਣਾ ਸਕਰੀਨ ਤੇ WhatsApp number ਦਿੱਤਾ ਹੋਇਆ, ਸੰਦ ਦੀ ਵੀਡੀਓ ਬਣਾ ਕੇ ਆਪਾਂ ਨੂੰ ਭੇਜ ਸਕਦੇ ਹੋ, ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿੱਤੀ ਜਾਊ। ਅੱਗੇ ਗੱਲ ਕਰੀਏ ਨੀਲੀ ਟਰਾਲੀ ਦੀ, ਇਹ ਦੋ ਟਰਾਲੀਆਂ ਸੇਲ ਆ ਜੀ ਸਿੰਪਲ ਵੀਰ ਕੋਲੇ। ਤੇ ਨੀਲੀ ਟਰਾਲੀ ਗੱਲ ਕਰੀਏ, 11.6 ਦੀ ਟਰਾਲੀ ਮਲੋਟ ਦੀ ਬਣੀ ਹੈ ਜੀ, ਪੂਰੀ ਵਜਨ ਵਾਲੀ ਟਰਾਲੀ ਹੈ ਜੀ। ਟਰਾਲੀ ਸਾਰੀ ਵੇਖ ਲਓ, ਵਿੱਚੋਂ ਵੀ ਪੂਰੀ ਸਾਫ਼ ਆ। ਵਿੱਚੋਂ ਕੈਮਰਾਮੈਨ ਨੂੰ ਕਹਿੰਦੇ ਆ ਵਿਖਾ ਦੇ, ਵਿੱਚੋਂ ਕਿਤੇ ਕੋਈ ਟਾਕੀ ਨਹੀਂ ਲੱਗੀ, ਕੋਈ ਮੋਰੀ ਨਹੀਂ ਕਿਸੇ ਬੰਨੇ, ਪੂਰੀ ਸਾਫ਼ ਟਰਾਲੀ ਆ। ਸਾਈਡਾਂ ਦੀ ਵੀ ਬੇਦਾਗ ਟਰਾਲੀ ਹੈ ਜੀ। ਤੇ ਰੰਗ ਵੀ ਟਰਾਲੀ ਦਾ ਚੰਗਾ ਪਿਆ, ਕੋਈ ਰੰਗ ਕਰਾਉਣ ਦੀ ਲੋੜ ਨਹੀਂ। ਇਹ ਬਿਨਾਂ ਵੇਟ ਤੋਂ ਸੇਲ ਵਾਸਤੇ ਆ ਜੀ, ਬਿਨਾਂ ਵੇਟ ਤੋਂ ਹੀ। ਟਾਇਰਾਂ ਦੀ ਨਿਗਾਹ ਮਰਵਾ ਦਿਓ, ਟਾਇਰ ਵੀ ਚੰਗੇ ਆ, 1020 ਦੇ ਨਿੱਕੀ ਗੁੱਡੀ ਵਾਲੇ ਟਾਇਰ ਆ, ਪੂਰੇ ਚੰਗੇ ਆ ਜੀ। ਤੇ 3.5 ਇੰਚੀ ਹਿੱਸਾ ਲੱਗਿਆ ਹੋਇਆ ਟਰਾਲੀ ਦੇ ਥੱਲੇ ਜੀ, 3.5 ਇੰਚੀ ਹਿੱਸਾ ਲੱਗਿਆ ਹੋਇਆ ਜੀ। ਤੇ ਗਾਡਰ ਵੀ ਪੂਰੇ ਚੰਗੇ ਹੈਵੀ ਟਾਟਾ ਦੇ ਵਜਨ ਵਾਲੇ ਗਾਡਰ ਲੱਗੇ ਹੋਏ ਆ ਜੀ, ਸਾਫ਼ ਗਾਡਰ ਆ ਜੀ, ਕੋਈ ਗਾਡਰ ਤੇ ਕੋਈ ਟਾਕੀ ਨਹੀਂ ਲੱਗੀ, ਕੋਈ ਪੱਚ ਨਹੀਂ ਗਾਡਰ ਤੇ ਲੱਗਿਆ ਹੋਇਆ। ਟਰਾਲੀਆਂ ਤੁਸੀਂ ਚਾਰ ਚਫੇਰੋਂ ਦੇਖ ਸਕਦੇ ਹੋ, ਸਾਰੀ ਟਰਾਲੀ ਸਾਫ਼ ਆ ਜੀ, ਸਿੰਪਲ ਟਰਾਲੀ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਰੇਟ ਦੀ, ਰੇਟ ਹੈਗਾ ਜੀ 68,000 ਰੁਪਈਆ, 68,000 ਰੁਪਈਆ ਇਸ ਟਰਾਲੀ ਦਾ ਰੇਟ ਹੈ ਜੀ, ਬਿਨਾਂ ਵੇਟ ਤੋਂ ਟਰਾਲੀ ਹੈ ਜੀ, ਮੁਕਤਸਰ ਏਰੀਏ ਦੇ ਵਿੱਚ ਖੜੀ ਆ। ਬਾਕੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਉਸ ਨੂੰ ਰੇਟ ਦੇ ਵਿੱਚੋਂ ਮਾਨਤਾਨ ਪੂਰਾ ਕੀਤਾ ਜਾਊ ਮੌਕੇ ਤੇ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ ਟਰਾਲੀ ਵੇਖਣ ਤੇ। ਟਰਾਲੀ ਵਿੱਚੋਂ ਇੱਕ ਵਾਰੀ ਵੇਖ ਲਓ ਚੰਗੀ ਤਰ੍ਹਾਂ, ਬਾਕੀ ਰੇਤਾ ਪਿਆ, ਬਾਕੀ ਟਰਾਲੀ ਕਿਤੋਂ ਕੋਈ ਮੋਰੀ ਨਹੀਂ, ਸਾਫ਼ ਟਰਾਲੀ ਹੈ ਜੀ। ਕਿਸੇ ਭਾਵੇਂ ਸਰੋਂ ਪਾ ਲਓ ਤੁਸੀਂ, ਸਰੋਂ ਵੀ ਲੀਕ ਨਹੀਂ ਹੁੰਦੀ ਇਹਦੇ ਵਿੱਚੋਂ। ਤੇ ਅੱਗੇ ਤੁਹਾਨੂੰ ਟਰਾਲੀ ਵਿਖਾਉਣੇ ਖੱਟੀ ਜੀ, ਇਹ ਵੀ 11.6 ਦੀ ਆ। ਇਹਦਾ ਮੁੱਲ ਬਹੁਤ ਜਾਇਜ਼ ਵੀਰ ਨੇ ਕੀਤਾ ਹੋਇਆ। 11.6 ਦੀ ਟਰਾਲੀ, ਇਹ ਵੀ ਮਲੋਟ ਦੀ ਬਣੀ ਵਜਨ ਵਾਲੀ ਟਰਾਲੀ ਹੈ ਜੀ, ਭਾਰੀ ਟਰਾਲੀ ਹੈ ਜੀ। ਤੇ ਇਹਦੇ ਨਾਲ ਦਾਣੇ ਵਾਲਾ ਵਿੱਢ ਤੁਹਾਨੂੰ ਮਿਲੂਗਾ, ਜਿਹੜਾ ਉੱਪਰ ਲੱਗਿਆ ਹੋਇਆ ਜੀ, ਦਾਣੇ ਵਾਲਾ ਵਿੱਢ ਮਿਲੂਗਾ। ਬਾਕੀ ਤੁਹਾਨੂੰ ਵਿਖਾ ਦਿੰਨੇ, ਇਹਦੇ ਵੀ ਟਾਇਰ ਬਹੁਤ ਚੰਗੇ ਬੇਦਾਗ ਟਾਇਰ ਨੇ। ਤੇ ਗਾਡਰ ਇਹਦੇ ਵੀ ਚੰਗੇ ਭਾਰੇ ਲੱਗੇ ਹੋਏ ਆ ਜੀ, ਭਾਰੇ ਟਰਾਲੀ ਦੇ ਗਾਡਰ ਲੱਗੇ ਹੋਏ। ਵਜਨ ਹੈਗਾ ਜੀ 11 11.5 ਕੁਆਂਟਲ ਟਰਾਲੀ ਦਾ। ਤੇ ਬਾਕੀ ਟਾਇਰ ਵੇਖ ਲਓ, ਤੇ ਵਿੱਚੋਂ ਵੀ ਤੁਹਾਨੂੰ ਫੋਟੋ ਵਿਖਾ ਦਿੰਨੇ ਆ ਜੀ। ਵਿੱਚੋਂ ਦੇਖ ਸਕਦੇ ਹੋ, ਸਾਈਡਾਂ ਬਿਲਕੁਲ ਬੇਦਾਗ ਨੇ, ਸਾਈਡਾਂ ਬੇਦਾਗ ਨੇ। ਫਰਸ਼ 'ਚ ਤੁਹਾਨੂੰ ਮਾੜੇ ਦਾਗ ਮਿਲ ਸਕਦੇ ਆ, ਬਾਕੀ ਸਾਈਡਾਂ ਬਿਲਕੁਲ ਸਾਫ਼ ਹੈ ਜੀ ਟਰਾਲੀ ਦੀਆਂ। ਟਰਾਲੀ ਸਾਰੀ ਵੇਖ ਲਓ, ਵਧੀਆ ਕੰਮ ਦਿੰਦੀ ਟਰਾਲੀ ਹੈ, ਰੇਟ ਦੇ ਹਿਸਾਬ ਤੇ ਬਿਲਕੁਲ ਜਾਇਜ਼ ਪੈਸੇ ਮੰਗੇ ਵੀਰ ਨੇ, ਸਾਫ਼ ਟਰਾਲੀ ਹੈ ਜੀ। ਤੇ ਵਿੱਚੋਂ ਤੁਹਾਨੂੰ ਫਰਸ਼ ਦੀ ਫੋਟੋ ਵਿਖਾ ਦਿੰਨੇ ਆ, ਹਿੱਸੇ ਦੀ ਫੋਟੋ ਵਿਖਾ ਦਿੰਨੇ ਆ ਜੀ। ਹਿੱਸਾ ਲੱਗਿਆ ਹੈ ਜੀ 3.5 ਇੰਚੀ ਹਿੱਸਾ ਲੱਗਿਆ ਹੋਇਆ ਜੀ। ਟਾਇਰ ਵੇਖ ਲਓ, ਪੱਕੇ ਟਾਇਰ ਨੇ, 1020 ਦੇ ਟਾਇਰ ਨੇ। ਬਾਕੀ ਇਸ ਟਰਾਲੀ ਦੀ ਆਪਣਾ ਰੇਟ ਦੀ ਗੱਲ ਕਰੀਏ, ਰੇਟ ਹੈਗਾ ਜੀ ਇਹਦਾ 60,000 ਰੁਪਈਆ ਜੀ, 60,000 ਰੁਪਈਆ ਰੇਟ ਹੈ ਜੀ। ਬਾਕੀ ਜਿਹੜਾ ਕੋਈ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਉਹਨੂੰ ਮਾਨਤਾਨ ਕੀਤਾ ਜਾਊ ਜੀ ਮੌਕੇ ਤੇ, ਮੌਕੇ ਤੇ ਵੀਰ ਮਾਨਤਾਨ ਕਰ ਦੇਣਗੇ। ਬਾਕੀ ਵੀਰ ਦਾ ਸੰਪਰਕ ਨੰਬਰ ਵੀ ਦਿੰਨੇ ਆ ਜੀ, ਤੇ 8302840004, ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਮੁਕਤਸਰ ਏਰੀਏ ਵਿੱਚ ਖੜੀ ਆ, ਪਿੰਡ ਮੁਕੰਦ ਸਿੰਘ ਵਾਲਾ ਜੀ।